ਮਤਲਬ ਕਿੰਨੀ ਕੁ ਵੇਚਦਾ ਨਾ ਸਾਲ ਦੇ ਵਿੱਚ?
ਸਾਲ ਦੇ ਵਿੱਚ ਵਿਕ ਜੇ ਭਾਈ 100 ਤੋਂ ਵੀ ਜ਼ਿਆਦਾ ਵਿਕ ਜੇ, 200 ਵੀ ਵਿਕ ਸਕਦੀ।
200 ਵਿਕ ਸਕਦੇ, ਇੰਨੀ ਵੇਚਦਾ ਨਾ, ਮਤਲਬ ਵੀ 100 ਤਾਂ ਐਵਰੇਜ ਹੈਗੀ ਹੈਗੀ ਆ, ਵਿਕ ਜਾਂਦੀ ਆ।
ਹਾਂ ਹਾਂ, ਇੰਨੀ, ਹਾਂ, ਇੰਨੀ ਕੁ ਤਾਂ ਵਿਕ ਜਾਂਦੀ ਹੈ।
ਅੱਛਾ ਅੱਛਾ, ਤੂੰ ਮੱਝ ਲੈਣਾ, ਮਤਲਬ ਕੋਈ ਖਰੀਦਦਾ ਗਾ, ਤੂੰ ਕਿਹੜੀ ਚੀਜ਼ ਦੇਖਦਾ ਉਹਦੇ ਵਿੱਚ, ਮਤਲਬ ਕੀ ਦੇਖਦਾ ਹੁੰਦਾ ਵੀ ਕੀ ਚੀਜ਼ ਦੇਖ ਕੇ ਮੱਝ ਲੈਣਾ ਤੂੰ?
ਹਾਂ, ਮੱਝ ਦੇਖ ਕੇ ਅਸੀਂ ਵਪਾਰ ਲਾਈਨ 'ਚ ਲੈਂਦੇ ਹਾਂ ਕਿ ਕਿਸੇ ਦੇ ਕੋਈ ਮਹਿੰਗੀ ਵੀ ਚੱਕੀ ਜਾਂਦੀ ਹੈ ਤੇ ਕੋਈ 5-4 ਹਜ਼ਾਰ ਪੂਲੀ ਵੀ ਮਿਲ ਜਾਂਦੀ ਹੈ।
ਮੈਂ ਵੀ ਦੇਖੀ ਜਾਂਦੀ ਜੀ। ਅੱਛਾ ਅੱਛਾ, ਮਤਲਬ ਵੀ ਕਰਨੀ ਆ ਕਾਹਤੋਂ ਨੂੰ ਕਰ ਰਹੀ ਹੈ, ਕਾਰਨ ਪੁੱਛ ਰਿਹਾ ਵੀ।
ਹਾਂ ਹਾਂ, ਨਵੇਂ ਮੁੰਡੇ ਕਰਦੇ ਨਹੀਂ ਹੁਣ ਇਹ ਬਈ ਕੱਖ ਪਾਉਣੇ ਪੈਂਦੇ ਨੇ ਕੰਮ ਇਹਦਾ, ਦੁੱਧ ਵੀ ਕਹਿੰਦੇ ਮੁੱਲ ਲੈ ਲਾਂਗੇ, ਵੀ ਲੋੜ ਹੀ ਨਹੀਂ ਕਹਿੰਦੇ ਮੱਝਾਂ ਰੱਖਣ ਦੀ।
ਅੱਛਾ ਅੱਛਾ ਅੱਛਾ, ਦੁੱਧ ਮੁੱਲ ਲੈ ਲੈ, ਲੋੜ ਨਹੀਂ ਮੱਝਾਂ ਦੀ।
ਹਾਂ, ਹੁਣ ਮੁੱਲ ਕਿੱਥੋਂ ਮਿਲੂਗਾ?
ਠੀਕ, ਮੁੱਲ ਮਿਲੂ ਕਿੱਥੋਂ?
ਮੱਝਾਂ ਘਰੇ ਹੋਣਗੀਆਂ, ਕੱਟੇ ਕੋਈ ਪਾਲਦਾ ਨਹੀਂ।
ਕੱਟੀਆਂ ਵੀ ਪਾਲਦਾ ਨਹੀਂ ਆ।
ਤਾਂ ਮੈਂ ਇੰਨੀ ਤੇਜ਼ ਹੈ। ਜੱਟ ਸੌਦਾ ਸਾਡਾ, ਜੱਟ ਸੌਦਾ ਅਸੀਂ ਕਰੀ ਜਾਂਦੇ ਹਾਂ, ਕਿਸੇ 'ਚ ਘਾਟਾ ਕਿਸੇ 'ਚ ਵਾਧਾ।
ਜੱਟ ਸੌਦਾ ਠੀਕ ਆ, ਕਰੀ ਜਾਂਦੇ ਆ, ਕਰੀ ਠੀਕ,
ਤਾਂ ਹੁਣ ਸਾਂਭਾਂਗੇ ਫਿਰ ਆਮਦਨੀ ਦੇਣੀ ਆ ਬਾਈ, ਆਮਦਨੀ ਦੇਣੀ ਆ।
ਆਮਦਨੀ ਦੇਣੀ ਹੈ ਜੀ। ਠੀਕ, ਗੱਲ ਕਰੀਏ ਵੀ ਖੁਰਾਕ ਦੇ ਵਿੱਚ ਕੀ ਕੁਝ ਪਾ ਦਿੰਦਾ ਤੂੰ ਉਹਨਾਂ ਨੂੰ?
ਖੁਰਾਕ ਤਾਂ ਆਹੀ ਫੀਡ ਬਾਈ, ਬੜੇਵੇਂ ਦੀ ਖਲ, ਸਰ੍ਹੋਂ ਦੀ ਖਲ ਇਹ ਪੈਂਦਾ।
ਅੱਛਾ ਅੱਛਾ, ਠੀਕ ਆ ਵੀ।
5000 ਦੇ ਏਰੀਆ ਦੁੱਧ ਪੈਂਦਾ ਉਹ ਮੇਰੇ ਹਿਸਾਬ 'ਚ ਬਾਈ, 5000 4500 ਦਾ ਰੋਜ਼ ਦਾ।
5000 ਦਿਨ ਚ ਰੋਜ਼ ਦਾ ਪੈ ਜਾਂਦਾ।
ਹਾਂ, ਇੰਨਾ ਕੁ ਪੈਂਦਾ।
ਦੇਖੀ ਆਪਾਂ ਫਿਰ ਮਤਲਬ ਵੀ 1.5 ਲੱਖ ਤੋਂ ਵੱਧ ਵੱਧ ਦਾ ਆਪਾਂ ਦੁੱਧ ਪਾ ਦਿੰਦੇ ਆ, 1.5 ਲੱਖ ਦੇ ਲਈ ਪੈ ਜਾਂਦਾ।
ਹਾਂ, ਡੇਢ ਕੁ ਦੇ ਲਵੇ ਪੈ ਜਾਂਦਾ। ਹਾਂ, ਡੇਢ।
ਤੇ ਆਪਾਂ ਖਰਚਾ ਕੱਢਦੀ, ਕਿੰਨਾ ਖਰਚਾ ਕੱਢਦੀ ਇਹਦੇ ਵਿੱਚੋਂ?
ਖਰਚਾ ਤਾਂ 75,000 ਰੁਪਈਆ ਖਾ ਜਾਂਦੀਆਂ ਨੇ ਬਾਈ।
ਚਲ ਆਪਾਂ 80 ਕਰ ਦਿੰਦੇ ਆ, 70,000 ਰੁਪਏ ਵੀ ਛੱਡ ਦਿੰਦੀ ਆਪਾਂ ਨੂੰ ਇਹ।
ਹਾਂ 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 ਹਾਂ, ਇੰਨਾ ਕੁ ਤਾਂ ਛੱਡਣਗੀਆਂ
ਠੀਕ ਆ ਵੀ, ਮਤਲਬ ਤੂੰ ਐਂ ਕਹਿਣਾ ਚਾਹੁੰਦਾ ਵੀ ਫਾਇਦੇ ਕੰਮ ਹੈ ਇਹ ਜੀ, ਦੇਖੀ ਆਪਾਂ ਫਾਇਦਾ ਹੀ ਫਾਇਦਾ।
ਹੈ। ਹਾਂ, ਠੀਕ ਹੈ, ਠੀਕ।
ਅੱਛਾ, ਅਸੀਂ ਕਹਾ ਬਾਬਾ, ਹੋਰ ਜੀ ਕਿਵੇਂ, ਠੀਕ ਹੋ ਬਾਬੇ?
ਸਤਿ ਸ੍ਰੀ ਅਕਾਲ ਬਾਈ। ਐਨ ਮੌਜ।
ਨਾਮ ਆਪਣਾ ਪਹਿਲਾਂ?
ਹਾਕਮ ਸਿੰਘ।
ਹਾਕਮ ਸਿੰਘ ਜੀ। ਕਿਹੜਾ ਪਿੰਡ ਆ ਜੀ ਆਪਣਾ?
ਜਨਾਲ ਜੀ।
ਠੀਕ ਆ ਜੀ। ਤੇ ਕੰਮ ਆਪਾਂ ਕੀ ਕਰਦੇ ਹਾਂ ਯਾਰ?
ਮੱਝਾਂ ਦੀ ਕੰਮ ਕਰਦੇ ਬਾਈ।
ਮੱਝਾਂ ਕੰਮ ਆਪਣਾ ਜੀ, ਮਤਲਬ ਵਪਾਰ ਵੀ ਕਰਦੇ ਹਾਂ ਆਪਾਂ, ਮੱਝਾਂ ਪਾਲੀਆਂ ਵੀ ਹੋਈਆਂ ਨੇ ਜੀ।
ਹਾਂ ਕਰਦੇ, ਹਾਂ ਕਰਦੇ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਬਾਬੇ ਕੰਮ ਇਹ?
ਕੰਮ ਤਾਂ ਜਾਂ ਹੋ ਗਏ ਹੋਣੇ ਮੈਨੂੰ ਲੱਗਦਾ 40 ਸਾਲ ਬਾਈ।
40 ਸਾਲ ਹੋ ਗਏ ਕਰਦੇ ਨੇ ਜੀ।
ਹਾਂ, ਤੇ ਮੱਝਾਂ ਦੁੱਧ ਤੇ ਹੁਣ ਜ਼ਿਆਦਾ ਰੱਖੀਆਂ ਹੋਈਆਂ ਨੇ, ਪਹਿਲਾਂ ਨਹੀਂ ਸੀ।
ਠੀਕ ਹੈ, ਮਤਲਬ ਹੁਣ ਜਾ ਰੱਖੀਆਂ ਨੇ ਜੀ।
ਹਾਂ
ਠੀਕ, ਮਤਲਬ ਜੇ ਕਹੀਏ ਪਤਾ ਆਪਣਾ ਪਿਤਾ ਪੁਰਖੀ ਕੰਮ ਕਹਿ ਸਕਦੇ ਹਾਂ ਆਪਾਂ ਨੂੰ ਵੀ ਪਹਿਲਾਂ ਰੱਖੀਆਂ ਹੋਈਆਂ ਸ਼ੁਰੂ ਦੇ ਵਿੱਚ ਹੀ।
ਹਾਂ ਹਾਂ, ਤੂੰ ਹਾਂ ਸ਼ੁਰੂ
ਠੀਕ, ਕਿੰਨੀਆਂ ਮੱਝਾਂ ਨੇ ਬਾਬਾ ਆਪਣੇ ਲਵੇ?
ਮੱਝਾਂ ਦੇਖ ਲੈ ਬਈ, ਆਹ ਹੁਣ 15 14 15 ਤਾਂ ਹੀ ਨੇ।
ਦਿਖਾ ਦੇ ਮਾੜੀਆਂ ਮੱਝਾਂ ਜਿਹੜੀਆਂ ਕਿ ਆਪਣੇ ਕਿੰਨੀਆਂ ਕੁ ਦੇਖੀ ਆਪਾਂ ਨਾ।
ਹੁਣ ਲੈ, ਹੁਣ ਲੈ 2 4 6 8 10 11, ਦੋ ਬੈੜੀਆਂ 12, ਆਹ ਝੋਟੀਆਂ ਨੇ।
ਅੱਠ ਹੀ। ਠੀਕ ਹੈ ਜੀ, ਮਤਲਬ ਗਾਈਆਂ ਵੀ ਹੋਈਆਂ ਨੇ ਵਿੱਚ ਆਪਣੇ ਲਵੇ।
ਹਾਂ ਹਾਂ, 14 ਨੇ, 15, ਆਹ ਤਿੰਨ ਝੋਟੀਆਂ ਹੋ ਗਈਆਂ।
ਠੀਕ ਆ ਵੀ, ਠੀਕ ਆ, ਠੀਕ ਆ ਬਾਬਾ।
ਹਾਂਜੀ।
ਤੇ ਗੱਲ ਕਰੀਏ ਵੀ ਆਪਾਂ ਜੇ ਹੁਣ ਦੇਖੀਏ ਆਪਾਂ ਸੀ ਮਤਲਬ ਲੈਣ ਦੇਣ ਵੀ ਕਰਦਾ ਮੱਝਾਂ ਦਾ ਤੂੰ, ਮਤਲਬ ਵੇਚਣਾ ਲੈਣਾ ਉਹ ਵੀ ਕਰਦਾ ਨੇ।
ਹਾਂ ਹਾਂ, ਵੇਚ ਵੀ ਦਿੰਦੇ।
ਅੱਛਾ ਜੀ, ਮਤਲਬ ਕਿੰਨੀ ਕੁ ਵੇਚਦਾ ਨਾ ਸਾਲ ਦੇ ਵਿੱਚ?
ਹਾਂ, ਕਰਦੇ ਹਾਂ। ਸਾਲ ਦੇ ਵਿੱਚ ਵਿਕ ਜੇ ਭਾਈ 100 ਤੋਂ ਵੀ ਜ਼ਿਆਦਾ ਵਿਕ ਜੇ, 200 ਵੀ ਵਿਕ ਸਕਦੀ।
200 ਵਿਕ ਸਕਦੇ, ਇੰਨੀ ਵੇਚਦਾ ਨਾ, ਮਤਲਬ ਵੀ 100 ਤਾਂ ਐਵਰੇਜ ਹੈਗੀ ਹੈਗੀ ਆ, ਵਿਕ ਜਾਂਦੀ ਆ।
ਹਾਂ ਹਾਂ, ਇੰਨੀ, ਹਾਂ, ਇੰਨੀ ਕੁ ਤਾਂ ਵਿਕ ਜਾਂਦੀ ਹੈ। ਹਾਂ,
ਤੇ ਆਪਣੇ ਕਮਾਈ ਦੇ ਸਾਧਨ ਕੀ ਨੇ ਬੱਬੇ, ਆਪਾਂ ਮੱਝਾਂ ਦੇਖੀਏ ਵੀ?
ਸਾਧਨ ਤਾਂ ਹੁਣ ਇਹ ਹੁਣ ਕਿਹੜਾ ਸਾਰਾ ਨਫਾ ਦਿੰਦੀਆਂ ਨੇ, ਮੰਨ ਕੇ ਇੱਕ 50 ਘਾਟਾ ਵੀ ਪਾ ਜੇ ਵਿੱਚੋਂ, ਕਿਉਂ ਖਰਾਬ ਹੋ ਜਾਂਦੀਆਂ ਨੇ, ਕੋਈ ਨਫਾ ਵੀ ਦਿੰਦੀ ਹੈ।
ਹਾਂ ਜੀ ਹਾਂ, ਖਰਾਬ ਹੋ ਜਾਂਦੇ ਨੇ ਜੀ, ਨਫਾ ਵੀ ਦਿੰਦੀ ਹੈ ਜੀ, ਮਤਲਬ ਨਫਾ ਨੁਕਸਾਨ ਇਹ ਦੋ ਹੀ ਚੀਜ਼ਾਂ ਨੇ।
ਆਈ ਹੈ, ਬਸ ਦੋਏ ਨੁਕਸਾਨ ਨੇ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂ, ਹੁਣ ਆਹ ਦੋ ਮੈਸਾਂ ਤਿੰਨ ਗਲਤ ਨਿਕਲ ਗਈਆਂ, 50,000 ਵੱਟ ਗਈਆਂ।
ਅੱਛਾ ਅੱਛਾ ਜੀ, ਕਿਹੜੀ ਮਤਲਬ ਆਹ ਜੀ?
ਹਾਂ, ਨਾ ਦਾ ਵਿਕ ਗਈਆਂ ਤਾਂ। ਹਾਂ, ਤਿੱਲਾ ਫਿੱਲਾ ਹੋ ਗਈਆਂ, ਤਿੱਲਾ ਫਿੱਲਾ ਹੋ ਗਈਆਂ।
ਮਤਲਬ ਜਦੋਂ ਮੱਝ ਲੈਣਾ ਬਾਬੇ ਤੂੰ, ਅੱਛਾ ਅੱਛਾ, ਤੂੰ ਮੱਝ ਲੈਣਾ ਮਤਲਬ ਕੋਈ ਖਰੀਦਦਾ ਗਾ, ਤੂੰ ਕਿਹੜੀ ਚੀਜ਼ ਦੇਖਦਾ ਉਹਦੇ ਵਿੱਚ, ਮਤਲਬ ਕੀ ਦੇਖਦਾ ਹੁੰਦਾ ਵੀ ਕੀ ਚੀਜ਼ ਦੇਖ ਕੇ ਮੱਝ ਲੈਣਾ ਤੂੰ?
ਹਾਂ, ਮੱਝ ਦੇਖ ਕੇ ਅਸੀਂ ਵਪਾਰ ਲਾਈਨ 'ਚ ਲੈਂਦੇ ਹਾਂ ਕਿ ਉਹ ਕਿਸੇ ਦੇ ਕੋਈ ਮਹਿੰਗੀ ਵੀ ਚੱਕੀ ਜਾਂਦੀ ਹੈ ਤੇ ਕੋਈ 5-4 ਹਜ਼ਾਰ ਪੂਲੀ ਵੀ ਮਿਲ ਜਾਂਦੀ ਹੈ।
ਮੈਂ ਵੀ ਚੱਕੀ ਜਾਂਦੀ ਜੀ। ਅੱਛਾ ਅੱਛਾ।
ਹਾਂ
ਤੇ ਆਪਾਂ ਇੱਕ ਮੱਝ ਲੈ ਲੈਂਦੇ ਹਾਂ ਮੰਨ ਕੇ ਚੱਲ, ਠੀਕ ਆ, ਹਾਂ ਲੱਖ ਰੁਪਏ ਦੀ ਆਪਾਂ ਲੈ ਲਈ, ਕਿੰਨੇ ਟਾਈਮ 'ਚ ਫ੍ਰੀ ਹੋ ਜਾਂਦੀ ਆ ਉਹ?
ਹਾਂ ਹਾਂ, ਉਹ ਸਾਲ ਭਰ ਤਾਂ ਲੱਗੂਗਾ ਬਈ।
ਸਾਲ ਭਰ ਲੱਗ, ਉਹ ਤਾਂ ਆਪਣੀ ਫ੍ਰੀ ਆ, ਉਹ ਤੋਂ ਬਾਅਦ ਕਮਾਈ ਆਪਣੀ ਆ ਜਿੰਨੀ ਆਊ।
ਹਾਂ ਹਾਂ, ਸਾਲ ਸਾਲ ਦੇ ਵਿੱਚ ਉਹ ਮੈਂ ਸਿੱਧੀ ਹੋਊਗੀ।
ਠੀਕ ਆ ਵੀ, ਠੀਕ ਆ।
ਕਿਉਂ ਉਹਦਾ ਖਰਚਾ ਲਾ ਲੈ, ਦੁੱਧ ਦਾ ਲਾ ਲੈ, ਸਾਲ ਭਰ ਲੱਗੂਗਾ।
ਹਾਂ ਜੀ ਹਾਂ। ਠੀਕ ਆ ਵੀ। ਜਦੋਂ ਆਪਾਂ ਸ਼ੁਰੂ ਦੇ ਵਿੱਚ ਰੱਖੀ ਕਿੰਨੀਆਂ ਮੱਝਾਂ ਸ਼ੁਰੂ ਦੇ ਵਿੱਚ ਆਪਾਂ ਲਵੇ ਇਹ?
ਪਹਿਲਾਂ ਤਾਂ ਸਾਡੇ ਵੀ ਐਵੇਂ ਨਾ ਪੰਜ ਛੇ ਮੱਝੀ ਦੀਆਂ।
ਸਿਰਫ ਪੰਜ ਸੀ ਦੀ, ਮਤਲਬ ਅੱਜ ਆਪਾਂ ਨੇ ਕੰਮ ਵਧੀਆ ਵਧਾ ਰੱਖਿਆ ਮਤਲਬ ਵੀ ਦੇਖੀਏ।
ਹਾਂ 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 ਹਾਂ
ਚਲੋ ਠੀਕ ਆ, ਠੀਕ ਆ। ਤੇ ਅੱਗੇ ਕਿੰਨੀ ਸੋਚੀ ਹੈ ਵੀ ਇਹ ਤੋਂ ਬਾਅਦ ਅੱਗੇ ਵਧਾਉਣ ਦੀ?
ਹਾਂ, ਵਧਣਗੀ ਵਧਣਗੀ, ਹਾਂ ਵਧਣਗੀ।
ਅੱਛਾ, ਵਧਾਉਣੀ ਸੋਚੀ ਹੋਈ ਆ। ਠੀਕ ਆ ਵੀ, ਠੀਕ।
ਹੁਣ ਇਹ ਮੁੰਡਿਆਂ ਦਾ ਕੰਮ ਹੋਊਗਾ, ਮੁੰਡੇ ਵਧਾਉਣਗੇ। ਹੁਣ ਆਪਾਂ ਤਾਂ ਕਿਹੜਾ ਵਧਾਵਾਂਗੇ ਹੁਣ ਇੰਨੀਆਂ, ਇਹ ਤਾਂ ਮੁੰਡੇ ਕਰਨਗੇ ਹੁਣ ਅੱਗੇ।
ਠੀਕ ਆ। ਇਹ ਤਾਂ ਹੈ ਜੀ, ਹਾਂ ਹਾਂ। ਜੀ ਜੀ ਜੀ। ਤੇ ਦੇਖੀਏ ਵੀ ਆਪਾਂ ਜਿਹੜੇ ਆਪਣੀ ਨੌਜਵਾਨ ਪੀੜ੍ਹੀ ਆ ਹੁਣ ਨਵੀਂ, ਇਹ ਕੰਮ ਤੋਂ ਭੱਜ, ਮਤਲਬ ਭੱਜ ਕਿਉਂ ਰਹੀ ਹੈ ਕੰਮ ਤੋਂ, ਮੱਝਾਂ ਪਾਲਣ ਤੋਂ ਕਹਿ ਲਓ, ਪਸ਼ੂ ਪਾਲਣ ਤੋਂ?
ਹੂੰ। ਇਹ ਤਾਂ ਆਪਣੇ ਆਪਣੇ ਤਾਂ ਹੁਣ ਝੱਸੇ 'ਚ ਪਏ ਹੋਏ ਨੇ, ਮੱਝਾਂ 'ਚ ਪਾਏ ਹੋਏ ਨੇ। ਇਹ ਤਾਂ ਨਹੀਂ ਭੱਜਦੇ ਹੈਗੇ, ਇਹ ਤਾਂ ਮੱਝਾਂ ਹੀ ਕਰਨਗੇ।
ਅੱਛਾ ਅੱਛਾ ਜੀ। ਇਹਦਾ ਨਾ ਜਿਹੜੇ ਆਪਣੇ ਮਤਲਬ ਪੰਜਾਬ 'ਚ ਆਪਾਂ ਹੋਰ ਦੇਖੀਏ ਮਤਲਬ ਕਰਨੀ ਆ, ਕਾਹਤੋਂ ਕਰ ਰਹੀ ਹੈ, ਕਾਰਨ ਪੁੱਛ ਰਿਹਾ ਵੀ।
ਹਾਂ ਹਾਂ, ਨਵੇਂ ਮੁੰਡੇ ਕਰਦੇ ਕਰਦੇ ਨੇ ਉਹ। ਇਹ ਕਿਵੇਂ ਕੱਖ ਪਾਉਣੇ ਪੈਂਦੇ ਨੇ ਕੰਮ ਇਹਦਾ, ਦੁੱਧ ਵੀ ਕਹਿੰਦੇ ਮੁੱਲ ਲੈ ਲਾਂਗੇ, ਵੀ ਲੋੜ ਹੀ ਨਹੀਂ ਕਹਿੰਦੇ ਮੱਝਾਂ ਰੱਖਣ ਦੀ।
ਅੱਛਾ ਅੱਛਾ ਅੱਛਾ, ਦੁੱਧ ਮੁੱਲ ਲੈ ਲੈਣਾ, ਲੋੜ ਨਹੀਂ ਮੱਝਾਂ ਦੀ।
ਹਾਂ, ਹੁਣ ਮੁੱਲ ਕਿੱਥੋਂ ਮਿਲੂਗਾ?
ਠੀਕ, ਮੁੱਲ ਮਿਲੂ ਕਿੱਥੋਂ?
ਇਹ ਮੱਝਾਂ ਘਰੇ ਹੋਣਗੀਆਂ, ਕੱਟੇ ਕੋਈ ਪਾਲਦਾ ਨਹੀਂ।
ਕੱਟੀਆਂ ਵੀ ਪਾਲਦਾ ਨਹੀਂ ਆ।
ਤਾਂ ਮੈਂ ਇੰਨੀ ਤੇਜ਼ ਹੈ।
ਠੀਕ ਆ ਵੀ, ਠੀਕ ਆ। ਮਤਲਬ ਆਪਾਂ ਦੇਖੀਏ ਇੱਕ ਨਾ ਵੀ ਐਂ ਕਹਿੰਦੇ ਵੀ ਅਨਪੜ੍ਹਾਂ ਕੰਮ ਆ ਇਹ।
ਹਾਂ, ਇਹ ਅਨਪੜ੍ਹ ਦਾ ਹੁਣ ਹੋਰ ਤਾਂ ਕੋਈ ਕੰਮ ਨਹੀਂ।
ਠੀਕ ਆ, ਹੋਰ ਕੰਮ ਨਹੀਂ।
ਪੜ੍ਹੇ ਹੋਏ ਕੀ ਕਰਾਂਗੇ, ਨਾ ਪੜ੍ਹੇ ਹੋਏ ਨਹੀਂ ਹੈਗੇ ਜਦ।
ਹਾਂ, ਕੰਮ ਮਤਲਬ ਪੜ੍ਹੇ ਹੋਏ ਕੰਮ ਕਹਿ ਸਕਦੇ ਆਪਾਂ ਨੂੰ, ਜੇ ਬੰਦੇ ਨੌਲੇਜ ਹੋ ਮਾੜੀ ਫਿਰ ਆਪਾਂ ਕੰਮ ਕਰ ਸਕਦੇ ਹਾਂ ਇਹ।
ਹਾਂ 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 ਹਾਂ, ਬਸ ਜੱਟ ਸੌਦਾ ਸਾਡਾ, ਜੱਟ ਸੌਦਾ ਅਸੀਂ ਕਰੀ ਜਾਂਦੇ ਹਾਂ, ਕਿਸੇ 'ਚ ਘਾਟਾ ਕਿਸੇ 'ਚ ਵਾਧਾ।
ਜੱਟ ਸੌਦਾ, ਠੀਕ ਆ। ਕਰੀ ਜਾਂਦੇ ਆ, ਕਰੀ ਜਾਂਦੇ। ਠੀਕ ਹੈ। ਮਤਲਬ ਤੈਨੂੰ ਕੀ ਲੱਗਦਾ ਵੀ ਰੱਖੇ ਵੀ ਮਤਲਬ ਇੱਕ ਵਧੀਆ ਆਮਦਨ ਦਾ ਸਾਧਨ ਹੈਗਾ ਇਹ ਮੱਝਾਂ ਦਾ?
ਹੋਰ ਹੁਣ ਸਾਂਭਾਂਗੇ ਫਿਰ ਆਮਦਨੀ ਦੇਣੀ ਆ ਬਾਈ, ਆਮਦਨੀ ਦੇਣੀ ਆ।
ਆਮਦਨੀ ਦੇਣੀ ਹੈ ਜੀ।
ਹੁਣ ਸਾਲ ਭਰ ਹੁਣ ਨਵੀਆਂ ਕਰਵਾਈਆਂ ਹੋਈਆਂ ਨੇ, ਤੋਕੜਾਂ ਵੇਚੀਆਂ ਨਹੀਂ ਹੈਗੀਆਂ।
ਠੀਕ ਆ। ਠੀਕ ਆ।
ਸਾਲ ਨੂੰ ਸਬਾ ਹੀ ਵੇਚਾਂਗੇ ਦੁਬਾਰੇ, ਵਿੱਚੋਂ ਕਿਹੜੀ ਰੱਖਣੀਆਂ ਨੇ ਦੁੱਧ ਤੇ ਰਹਿਣਗੀਆਂ, ਬਾਕੀ ਤੇ ਵੇਚ ਵੀ ਸਕਦੇ ਨੇ ਵਿੱਚੋਂ।
ਠੀਕ ਆ ਵੀ, ਠੀਕ। ਠੀਕ ਆ ਵੀ। ਠੀਕ ਆ ਵੀ। ਤੇ ਆਪਣੀ ਨਸਲ ਕਿਹੜੀ ਕਿਹੜੀ ਦੇਖੀ ਆਪਾਂ, ਕਿਹੜੀ ਨਸਲ ਰੱਖੀ ਇਹਨੇ?
ਨਸਲਾਂ ਤਾਂ ਦੇਖ ਲਾ, ਕਾਲੀਆਂ ਬੂਰੀਆਂ ਨੇ ਵਿੱਚ,
ਅੱਛਾ ਅੱਛਾ ਜੀ। ਇੱਕ ਇਹਨੂੰ ਆਪਾਂ ਨੀਲੀ ਰਾਵੀ ਕਹਿੰਦੇ ਨੇ, ਉਹ ਮੱਝ ਆਪਣੇ ਲਈ ਹੈ ਨਹੀਂ?
ਉਹ ਨੀਲੀ ਰਾਵੀ ਨਹੀਂ ਆਪਣੀ ਹੈਗੀ ਬਈ, ਨਾ ਉਹ ਨਹੀਂ ਹੈਗੀ।
ਅੱਛਾ ਜੀ। ਉਹ ਆਪਾਂ ਕੋਈ ਵੇਚੀ ਬੁੱਚੀ ਹੋਵੇ ਨੀਲੀ ਰਾਵੀ?
ਹਾਂ, ਪਹਿਲਾਂ ਤਾਂ ਵੇਚੀ ਤੇ ਹੈਗੀ ਸੀ ਨੀਲੀ।
ਵੇਚੀ ਮਤਲਬ ਤੇਰੇ ਲਈ ਆ ਜਾਂਦੀ ਨੇ, ਮਤਲਬ ਆ ਜਾਂਦੇ ਨੇ ਜੀ।
ਹਾਂ, ਆ ਜਾਂਦੀਆਂ ਨੇ, ਉਸ ਨੂੰ ਵੀਡੀਓ ਭੇਜ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਆਪਾਂ ਗੱਲ ਕਰੀਏ ਵੀ ਖੁਰਾਕ ਦੇ ਵਿੱਚ ਕੀ ਕੁਝ ਪਾ ਦਿੰਦਾ ਤੂੰ ਉਹਨਾਂ ਨੂੰ?
ਖੁਰਾਕ ਤਾਂ ਆਹੀ ਫੀਡ ਬਾਈ, ਬੜੇਵੇਂ ਦੀ ਖਲ, ਸਰ੍ਹੋਂ ਦੀ ਖਲ, ਇਹ ਪੈਂਦਾ।
ਅੱਛਾ ਅੱਛਾ। ਠੀਕ ਆ ਵੀ। ਠੀਕ ਆ।
ਕਣਕ ਦਾ ਦਾਣਾ ਵੀ ਪੈ ਜਾਂਦਾ ਭਾਈ।
ਕਣਕ ਦਾ ਦਾਣਾ ਹੀ ਪੈ ਜਾਂਦਾ ਨਾ।
ਹੂੰ।
ਤੂੜੀ ਕਿੰਨੀ ਕੁ ਪੈ ਜਾਂਦੀ? ਆਪਾਂ ਜੱਟ ਮਤਲਬ ਦੇਖੀਏ, ਆਪਾਂ ਆਪਦੀ ਬੋਲੀ ਗੱਲ ਕਰੀਏ ਵੀ ਕਿੰਨੀ ਕੁ ਤੂੜੀ ਪਾ ਦੇਣਾ ਸਾਲ ਦੇ ਵਿੱਚ, ਕੈ ਟਰਾਲੀਆਂ ਹੋ ਜਾਂਦੀਆਂ ਨੇ?
ਰਾਜੇ ਦਾ ਇਤਕੀ ਤਾਂ ਭਾਈ 40 45 ਖਾ ਗਈਆਂ, 20 ਮੈਸਾਂ ਰਹਿੰਦੀਆਂ ਤੀਆਂ।
45 ਖਾ ਗਈਆਂ। ਅੱਛਾ, 20 ਮੈਸਾਂ ਰਹਿੰਦੀਆਂ ਤੀਆਂ।
ਹਾਂ, ਦੋ ਤਿੰਨ ਵਪਾਰ ਲੈਣ ਵਾਲੀਆਂ, ਬਾਕੀ ਤੇ ਦੂਜੀ
ਠੀਕ ਆ। ਦੁੱਧ ਫਿਰ ਆਪੇ ਇਹਦਾ ਦੁੱਧ ਵੇਚ ਦੇਣਾ ਤੂੰ ਇਹਨਾਂ ਦਾ?
ਦੁੱਧ। ਹਾਂ, ਦੁੱਧ ਦੜਬੇ ਸ਼ਹਿਰ 'ਚ।
ਦੜਬੇ ਸ਼ਹਿਰ 'ਚ ਵੇਚਣਾ।
ਹਾਂ, ਉੱਥੇ ਪਾਉਂਦੇ ਘਰਾਂ 'ਚ।
ਅੱਛਾ, ਮਤਲਬ ਕਿੰਨਾ ਕੁ ਆਪਾਂ ਦੱਸੀਏ ਵੀ ਇੱਕ ਦਿਨ 'ਚ ਕਿੰਨਾ ਪੈ ਜਾਂਦਾ, ਮਹੀਨੇ ਕਿੰਨਾ ਪੈ ਜਾਂਦਾ ਆਪਣਾ?
5000 ਦੇ ਏਰੀਆ ਦੁੱਧ ਪੈਂਦਾ ਉਹ ਮੇਰੇ ਹਿਸਾਬ 'ਚ ਬਈ, 5000 4500 ਦਾ ਰੋਜ਼ ਦਾ।
5000 ਦਿਨ ਚ ਰੋਜ਼ ਦਾ ਪੈ ਜਾਂਦਾ।
ਹਾਂ, ਇੰਨਾ ਕੁ ਪੈ।
ਦੇਖੀਏ ਆਪਾਂ ਫਿਰ ਮਤਲਬ ਵੀ 1.5 ਲੱਖ ਤੋਂ ਵੱਧ ਵੱਧ ਦਾ ਆਪਾਂ ਦੁੱਧ ਪਾ ਦਿੰਦੇ ਆ।
ਹਾਂ, ਡੇਢ ਕੁ ਦੇ ਲਵੇ ਪੈ ਜਾਂਦਾ।
1.5 ਲੱਖ ਦੇ ਲਈ ਪੈ ਜਾਂਦਾ।
ਹਾਂ, ਡੇਢ।
ਤੇ ਆਪਾਂ ਖਰਚਾ ਕੱਢਦੀ, ਕਿੰਨਾ ਖਰਚਾ ਕੱਢਦੀ ਇਹਦੇ ਵਿੱਚੋਂ?
ਖਰਚਾ ਤਾਂ 75,000 ਰੁਪਈਆ ਖਾ ਜਾਂਦੀਆਂ ਨੇ ਬਾਈ।
ਚਲ ਆਪਾਂ 80 ਕਰ ਦਿੰਦੇ ਆ, 70,000 ਰੁਪਏ ਵੀ ਛੱਡ ਦਿੰਦੀ ਆਪਾਂ ਨੂੰ ਇਹ।
ਹਾਂ ਹਾਂ ਹਾਂ। ਹਾਂ, ਇੰਨਾ ਕੁ ਤਾਂ ਛੱਡਣਗੀਆਂ।
ਤੇ ਉਹ ਵੀ ਕਿੰਨੇ ਬੰਦੇ ਆਪਾਂ ਕੰਮ ਕਰਦੇ ਇਹਨਾਂ ਮੱਝਾਂ ਤੇ, ਕਿੰਨੇ ਬੰਦੇ ਕਰਦੇ ਵੀ ਕਹੇ ਜੀ ਆਪਾਂ?
ਬੰਦੇ ਤਾਂ ਤਿੰਨ ਤਾਂ ਬੰਦੇ ਆ ਬਾਈ, ਤੇ ਤੀਵੀਂ ਗੋਹਾ ਬਹੂਆਂ ਚੱਕਦੀਆਂ।
ਤਿੰਨ ਬੰਦੇ ਆ ਜੀ। ਉਹ ਤਾਂ ਚਲ ਆਪਾਂ ਕਰਨੀ ਪੈਣਾ, ਉਹ ਤਾਂ ਠੀਕ ਹੈ ਜੀ।
ਹਾਂ, ਤਿੰਨ ਬੰਦੇ ਸਪੈਸ਼ਲ।
ਠੀਕ ਹੈ ਵੀ ਤੇ ਮੈਂ ਜਿਵੇਂ ਆਪਣੇ ਗੋਹਾ ਪਿਆ ਵੀ ਦੇਖੋ ਨਾ ਆ ਪਿਆ, ਜੇ ਆਪਾਂ ਕਹੀਏ ਵੀ ਇਹਦਾ ਆਪਾਂ ਕੀ ਕਰਦੇ ਆ ਗੋਹੇ ਦਾ?
ਹਾਂ, ਇਹ ਬਾਹਣ ਚ ਪਾਉਂਦੇ ਆ ਜੀ।
ਵਾਹਣ ਚ ਪਾ ਦਿੰਦੇ ਹੋ।
ਹਾਂ,
ਮਤਲਬ ਕਿੰਨੀ ਟਰਾਲੀਆਂ ਹੁੰਦੀਆਂ ਨੇ ਸਾਲ ਦੇ ਵਿੱਚ ਇਹਦੀਆਂ?
ਸਾਲ ਚ ਪਹਿਲਾਂ ਤਾਂ ਹੁੰਦੀ ਸੀ 12 13 ਬਾਈ, ਐਤਕੀ ਵੱਧ ਹੋ ਜਾਣਗੇ, ਐਤਕੀ ਮਾਲ ਜ਼ਿਆਦੇ ਆ, ਐਤਕੀ ਨਾ ਮੈਨੂੰ 16 17 18 ਹੋ ਜਾਣ।
12 13, ਐਤਕੀ ਵੱਧ ਹੋ ਜਾਣੇ, ਮਾਲ ਜ਼ਿਆਦੇ ਆ। ਫਿਰ ਉਹਦਾ ਕਹਿਣਾ ਵੀ ਆਪਾਂ ਗੋਹੇ ਦੇ ਵਿੱਚੋਂ ਵੀ ਪੈਸਾ ਆਉਂਦਾ ਆਪਾਂ ਦੇਖੀਏ ਹਨਾ, ਦੁੱਧ ਤਾਂ ਆਪਾਂ ਆਉਂਦੀ ਆ, ਗੋਹੇ 'ਚ ਹੀ ਪੈਸਾ ਆਪਾਂ ਕਮਾ ਸਕਦੇ ਹਾਂ।
ਹਾਂ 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 ਹਾਂ
ਕਿੰਨੇ ਵਜੇ 15 ਟਰਾਲੀਆਂ ਹੁੰਦੀਆਂ ਨੇ ਹਨਾ ਆਪਣੀਆਂ, ਫਿਰ ਵੇਚੀ ਦੀਆਂ ਟਰਾਲੀਆਂ ਆਹ ਵੇਚਦਾ ਵੀ ਗੋਹਾ ਵੀ ਮਤਲਬ ਵੇਚਾਂਗੇ।
ਹਾਂ, 15। ਹੁਣ ਤਾਂ ਪਾਉਂਦੇ ਤੇ ਐਤਕੀ ਵੇਚਾਂਗੇ। ਹਾਂ,
ਰੇਟ ਮਤਲਬ ਹੈਗਾ 2500 ਦੇ, 2000 2500 ਰੇਟ ਹੈ।
ਨਾ ਨਾ, ਇਹ ਤਾਂ ਨਹੀਂ ਵਿਕਦਾ ਬਾਈ, ਇਹਦਾ 14 1500 1600 ਬਸ।
ਅੱਛਾ ਅੱਛਾ, 1500। ਅੱਛਾ ਜੀ। ਫਿਰ ਆਪਣਾ ਕਿੰਨਾ ਕੁ ਬਣ ਗਿਆ? ਮਤਲਬ ਕਾਫੀ ਬਣ ਗਿਆ ਫਿਰ ਵੀ, ਮਤਲਬ 30,000 ਤਾਂ ਬਣ ਗਿਆ, 20-25,000 ਦਾ ਸਾਲ ਦਾ ਇੰਨਾ ਬਣ ਜਾਂਦਾ।
ਹਾਂ ਹਾਂ, ਇੰਨੇ ਕੁ ਤਾਂ ਬਣ ਜੂਗਾ। ਹਾਂ।
ਠੀਕ ਆ ਬਈ। ਇੱਕ ਬਾਬੇ ਆਪਾਂ ਮੱਕੀ ਦਾ ਅਚਾਰ ਪਾਉਣੇ ਹੁੰਦੇ ਆ, ਉਹਦਾ ਕੋਈ ਲਾਹਾ ਤੈਨੂੰ ਵੀ ਉਹ ਪਾਉਣ ਦਾ ਫਾਇਦਾ ਹੈ ਜਾਂ ਕੋਈ?
ਹੂੰ। ਉਹ ਆਪਾਂ ਨੂੰ ਫਾਇਦਾ ਨਹੀਂ ਜੀ, ਆਪਣੇ ਨੇ ਨਹੀਂ ਵਿਕਦਾ ਦੁੱਧ।
ਅੱਛਾ, ਫਿਰ ਉਹ ਦੁੱਧ ਦੀ ਕੋਈ ਚੱਕਰ ਪੈ ਜਾਂਦਾ ਉਹਦੇ ਵਿੱਚ ਹੈ?
ਹਾਂ, ਦੁੱਧ ਚ ਮੁਸ਼ਕ ਮਾਰਦੀ ਹੈ।
ਕੀ ਹੋ ਜਾਂਦਾ ਫਿਰ? ਦੁੱਧ ਦੀ ਮੁਸ਼ਕ ਆਉਣ ਲੱਗ ਜਾਂਦੀ ਆ, ਤਾਂ ਤੁਸੀਂ ਪਾਉਂਦੇ ਨਹੀਂਗੇ?
ਹੂੰ, ਤਾਂ ਨਹੀਂ ਪਾਉਂਦੇ।
ਮਤਲਬ ਕਦੇ ਵੀ ਨਹੀਂ ਪਾਇਆ, ਨਾ ਸੋਚਿਆ ਕਦੇ ਪਾਉਣ ਦਾ?
ਨਾ, ਅਸੀਂ ਨਹੀਂ ਪਾਇਆ ਨਾ।
ਠੀਕ ਆ। ਤੇ ਕੋਈ ਫਰਕ ਲੱਗਦਾ ਵੀ ਮੱਕੀ ਅਚਾਰ ਤੋਂ ਵੀ ਜੇ ਨਹੀਂ ਪਾਉਂਦੇ ਤਾਂ ਵੀ
ਹਾਂ, ਕਿ ਅਸੀਂ ਨਾ, ਸਾਨੂੰ ਜਦ ਅਸੀਂ ਪਾਉਂਦੇ ਨਹੀਂ ਸਾਨੂੰ ਫਰਕ ਪੈਂਦਾ ਨਹੀਂ।
ਪੈਂਦੀ ਫਰਕ ਨਹੀਂ ਜੀ?
ਊਂ ਉਹ ਪਾਊਗਾ, ਉਹ ਦੁੱਧ ਵਧੀਆ ਕੱਢਦੇ ਆ ਮੈਂ ਸੋਚਣਾ, ਦੁੱਧ ਤਾਂ ਕੱਢਦੀ ਹੈ ਕਿ ਦਾਣਾ ਹੁੰਦਾ ਉਹ।
ਅੱਛਾ ਅੱਛਾ ਜੀ। ਕੱਢਦੀ ਦੁੱਧ ਵਧੀਆ। ਅੱਛਾ, ਪਰ ਉਹ ਮੁਸ਼ਕਿਲ ਜਿਹੀ ਆਉਣ ਲੱਗ ਜਾਂਦਾ ਕਰਕੇ ਵੀ ਗ੍ਰਾਹਕੀ ਦੀ ਥੋੜੀ ਪ੍ਰੋਬਲਮ ਆ ਜਾਂਦੀ ਆ।
ਉਹ ਮੁਸ਼ਕ ਮਾਰਦੀ ਹੈ। ਹਾਂ, ਮੁਸ਼ਕ ਮਾਰਦੀ ਹੈ।
ਹੋਰ ਖੁਰਾਕ ਚ ਕੀ ਪਾਉਣਾ ਵੀ ਤੂੰ ਨਾਲ ਇਹਦੇ?
ਇਹਦੇ ਨਾਲ ਕਦੇ ਮੈਸਣ ਬਸ ਅਸੀਂ ਤਾਂ ਫੀਡ ਤੇ ਬੜੇਵੇਂ ਦੀ ਖਲ ਤੇ ਸਰੋਂ ਦੀ ਵੀ ਪਾ ਦਿੰਦੇ ਜਾਂ ਕਣਕ ਦਾ ਦਾਣਾ।
ਹਾਂ, ਮੈਂ ਸਾਨੂੰ ਜੀ ਫੀਡ ਜੀ, ਬੜੇਵੇਂ ਖਾਲੀ ਜੀ, ਸਰੋਂ ਦੀ ਖਾਲੀ ਜੀ, ਕਣਕ ਦਾ ਦਾਣਾ ਜੀ।
ਹਾਂ,
ਤੇ ਹਰਾ ਚਾਰਾ ਆਪਾਂ ਕਿੰਨਾ ਕੁ ਬੀਜ ਦਿੰਦੇ ਆ, ਕਿੰਨਾ ਕੁ ਵਾਹਣ ਕਿੱਲਾ ਵਾਹਣ ਦਾ ਹੋ ਜਾਂਦਾ?
ਕਿੱਲਾ ਵਾਹਣ ਦਾ ਹੋ ਜਾਂਦਾ ਜੀ, ਇੱਕ ਕਿੱਲਾ।
ਉਹ ਆਪਾਂ 12 ਮਹੀਨੇ 30 ਦੇ ਨਹੀਂ ਪਾਉਣਾ ਜਿਹੜਾ ਆਪਣਾ ਹਰਾ ਚਾਰਾ ਹੁੰਦਾ, ਹਰਾ 12 ਮਹੀਨੇ 30 ਦੇ ਨੇ ਘੱਟ ਪਾਈਏ।
ਹਾਂ ਰਾਜਾ ਦਾ, ਹਾਂ, 12 ਮਹੀਨੇ 30 ਦਿਨ ਬੇਸ਼ੱਕ ਜੀ ਘੱਟ ਪਾਈਏ, ਟੋਕਰੀ ਪਾਈਏ ਇੱਕ, ਉਹ ਪਊਗਾ ਲਾਜ਼ਮੀ।
ਠੀਕ ਹੈ ਠੀਕ ਹੈ। ਤੂੜੀ ਦੇ ਟਰਾਲੀਆਂ ਹੁੰਦੀਆਂ ਨੇ ਵੀ ਸਾਲ 'ਚ
ਤੂੜੀ ਤਾਂ ਬਈ 40 45 50 ਟਰਾਲੀ ਵਾਂਗੂ, 45 ਵਾਂਗੂ ਲੱਗ ਜਾਂਦੀਆਂ ਨੇ।
ਲੱਗ ਜਾਂਦੇ ਨੇ, ਲੱਗ ਜਾਂਦੇ ਨੇ।
ਹਾਂ
ਠੀਕ ਆ ਵੀ, ਠੀਕ ਆ। ਤੇ ਬੱਬੇ ਮੈਂ ਤੈਨੂੰ ਗੱਲ ਪੁੱਛਣੀ ਸੀ ਹੋਰ ਵੀ, ਆਪਣੀ ਨੌਜਵਾਨ ਪੀੜ੍ਹੀ ਇਹ ਕੰਮ ਤੋਂ ਕਿਉਂ ਭੱਜਣ ਲੱਗੀ ਹੈ, ਵੀ ਕਿਉਂ ਇਹਦਾ ਕੀ ਚੱਕਰ ਪੈ ਰਿਹਾ ਆ?
ਬਾਈ, ਇਹ ਵਾਲੀ ਹੁਣ ਵਾਲੀ ਬਹੁਤ ਕੰਮ ਨਹੀਂ ਕਰਕੇ ਰਾਜੀ ਨਾ, ਕਰਦੇ ਨਹੀਂ ਨਾ।
ਕਰਕੇ ਰਾਜੀ ਨਹੀਂ ਗਈ ਵੀ ਛੇਤੀ ਹੁੰਦਾ ਨਹੀਂ ਕੰਮ ਇਹ ਕਿਸ ਤੋਂ ਹੈ, ਬਸ ਦਾ ਨਹੀਂ ਗਿਆ।
ਇਹ ਹਰੇਕ ਤੇ ਨਹੀਂ ਕਰ ਸਕਦਾ। ਇਹ 'ਚ ਕੰਮ ਖੇਚਲ ਬਹੁਤ ਹੈ, ਪੈਰ ਪੜਾਉਂਦਾ, ਗੋਹੇ 'ਚ ਵੀ ਰਹਿਣਾ ਪੈਂਦਾ, ਸਾਰਾ ਕੁਛ ਕਰਨਾ ਪੈਂਦਾ ਇਹ 'ਚ।
ਹਾਂ, ਮਤਲਬ ਕਿ ਪਸ਼ੂ ਮਤਲਬ ਗੋਹਾਂ ਲੱਗ ਜੇ ਵੀ, ਮਤਲਬ ਪੀੜ੍ਹੀਆਂ ਛੱਡਣ ਲੱਗ ਰਹੇ ਨੇ ਕੰਮ ਜਿਹੜੀਆਂ ਨੌਜਵਾਨ ਪੀੜ੍ਹੀ ਅੱਗੇ ਵੀ ਛੱਡਣ ਲੱਗ ਰਹੇ ਨੇ, ਫਿਰ ਦੁੱਧ ਹੋਊ ਕਿੱਥੋਂ ਹਨਾ?
ਐ ਕਿਹੜਾ ਹੁਣ ਕਹੂਗਾ ਮੇਰੇ ਪੈਰ 'ਤੇ ਗੋਹਾ ਨਾ ਲੱਗ ਜੂ, ਉਹ ਨਹੀਂ ਕਰ ਸਕਦਾ ਉਹ। ਹਾਂ ਹਾਂ, ਛੱਡਦੇ ਨੇ, ਛੱਡਦੇ ਨੇ।
ਉਹ ਵੀ ਆ ਕਿੱਥੋਂ ਹੋਊਗਾ।
ਹਾਂ, ਦੁੱਧ ਕਿੱਥੋਂ ਹੋਊਗਾ? ਹਾਂ
ਤੇ ਬਾਬੇ ਜੇ ਹੁਣ ਤੂੰ ਕੋਈ ਮੱਝ ਲੈਣਾ ਹਨਾ, ਕਿਹੜੀ ਚੀਜ਼ ਦੇਖਦਾ ਤੂੰ ਉਹਦੇ ਵਿੱਚ ਮੱਝ ਦੇ ਵਿੱਚ ਵੀ ਮੈਂ ਆਹ ਚੀਜ਼ ਦੇਖ ਕੇ ਮੱਝ ਲੈ ਲੈਣਾ?
ਹਾਂ। ਮੱਝ ਦਾ ਅਸੀਂ ਦੁੱਧ ਦੇ ਹਿਸਾਬ ਨਾਲ ਵੀ ਲੈਂਦੇ ਹਾਂ ਵੀ ਇਹ ਮੱਝ ਕਿੰਨਾ ਦੁੱਧ ਇਹਦੇ ਥੱਲੇ, ਵੀ ਕਿੰਨੇ ਪੈਸਿਆਂ ਦੀ ਬਣੂਗੀ।
ਅੱਛਾ ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਕਿੰਨੀ ਵਾਰ ਵੀ ਸਾਰਾ ਕੁਛ ਪਹਿਲਾਂ ਹਿਸਾਬ ਲਾ ਕੇ।
ਹਾਂ, ਕਿਰਨ ਤਾਂ ਅਸੀਂ ਆਸ ਕਰਕੇ ਲੈਂਦੇ ਹਾਂ ਵਪਾਰ ਲੈਣ ਵਾਲੀ ਵੀ, ਵੀ ਆਪਾਂ ਨੂੰ 1000 2000 ਤਿੰਨ ਦੇਊਗੀ ਦੇਊਗੀ, ਉਹ ਦੇ ਵੀ ਜਾਂਦੀਆਂ ਨੇ ਤੇ ਕੋਈ ਕੋਈ ਗਲਤ ਆ ਜਾਂਦੀ, ਉਹ ਘਾਟਾ ਵੀ ਪਾ ਜਾਂਦੀਆਂ ਨੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਹਾਂ ਜੀ। ਠੀਕ ਹੈ ਵੀ, ਠੀਕ ਆ। ਤੇ ਆਹ ਇੱਕ ਮਤਲਬ ਜੋ ਆਪਾਂ ਨਵੀਂ ਮੈਂਸ ਲੈਂਦੇ ਹਾਂ ਵੀ ਆਪਾਂ ਕੀ ਦੇ ਮਤਲਬ ਝੋਟੀ ਲਈਏ, ਮਤਲਬ ਜਿਹਨੂੰ ਪਹਿਲੇ ਸੂਏ ਕਹਿ ਦਿੰਦੇ ਆਪਾਂ, ਜਾਂ ਕੋਈ ਪਹਿਲੇ ਦੂਜੇ ਤੀਜੇ ਸੂਏ ਵਾਲੀ ਲੈ ਲਓ ਹੈ, ਉਹ ਤੋਂ ਬਾਅਦ ਨਾ ਵੀ, ਉਹ ਤੋਂ ਬਾਅਦ ਫਾਇਦਾ ਨਹੀਂ।
ਹਾਂ, ਝੋਟੀ ਦੂਜੇ ਤੀਜੇ। ਹਾਂ ਹਾਂ, ਉਹ ਦੋ ਨਾ, ਉਹਦਾ ਵੀ ਘਟਣ ਤੇ ਹੁੰਦੀ ਹੈ, ਵਧਣ ਤੇ ਹੋਊਗੀ।
ਜਿਹੜੀ ਨਵੀਂ ਆ ਉਹ ਵਧਣ ਤੇ ਹੋਊ, ਪੁਰਾਣੀ ਜਿਹੜੀ ਆਪਾਂ ਮੈਂ ਕਹਿ ਦਈਏ ਵੀ ਚੌਥੇ ਪੰਜਵੇਂ ਸੂਏ ਵਾਲੀ ਆ ਉਹ ਘਟਣ ਦੇ ਹੋ ਜੂਗੀ, ਘਟਣ ਦੇ ਹੋਊ।
ਹਾਂ, ਉਹ ਹਾਂ, ਉਹ ਘੱਟ ਜੇ, ਉਹ ਘੱਟ ਜੇ, ਉਹ ਤਾਂ ਘਟਣ ਤੇ ਹੋਊ।
ਠੀਕ ਆ ਵੀਰ, ਠੀਕ ਆ ਵੀ। ਤੇ ਜੇ ਆਪਾਂ ਦੇਖੀਏ ਵੀ ਹਨਾ, ਹੁਣ ਆਪਣੇ ਮੱਝਾਂ ਹੋ ਰਹੀਆਂ ਕਾਫੀ ਹੋ ਰਹੇ ਨੇ ਜਿਵੇਂ ਦੇਖ ਰਹੇ ਆਪਾਂ, ਤੇ ਗਾਈਆਂ ਵਿੱਚ ਹੈਗੀਆਂ ਨੇ, ਕੋਈ ਐ ਫਰਕ ਪੈਂਦਾ, ਚੱਕਰ ਤਾਂ ਨਹੀਂ ਵੀ ਕੋਈ ਗਾਈਆਂ ਵਿੱਚ ਰੱਖ, ਗਾਈਆਂ ਵਿੱਚ ਨੇ ਨਾਲ ਇਕੱਠੇ ਰੱਖਣ ਦਾ ਕੋਈ ਚੱਕਰ ਨਹੀਂ, ਰੱਖ ਸਕਦੇ ਆਪਾਂ ਦੋ।
ਹਾਂ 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 ਹਾਂ। ਨਾ ਨਾ, ਕੋਈ ਚੱਕਰ ਨਹੀਂ ਹੈਗਾ। ਹਾਂ, ਮਰਜ਼ੀ ਇੱਕ ਸਾਈਡ ਲਾ ਦੇ ਗਾਂ ਨੂੰ, ਮਰਜ਼ੀ ਭਈ ਮੈਸਾਂ ਦੇ ਨਾਲ ਮਿਲ ਜਾਂਦੀਆਂ ਨੇ, ਇੱਕ ਪਾਸੇ ਬੰਦ
ਠੀਕ ਹੈ, ਠੀਕ ਹੈ ਵੀ। ਮਿਲ ਜਾਂਦੇ ਨੇ। ਤੇ ਆਪਾਂ ਕਿਹਦੀ ਵੱਧ ਫਾਇਦਾ ਲੱਗਦਾ ਤੈਨੂੰ ਜੇ ਕਰਨੀ ਹੋਵੇ ਕਿਸੇ ਨੇ ਫਾਰਮ ਕਰਨਾ ਹੋਵੇ?
ਕਰਨ ਦਾ। ਦੇਖੇ ਗਊਆਂ 'ਚ ਮੈਸਾਂ ਦਾ ਐਂ ਹੋ ਜਾਂਦਾ ਬਈ, ਇਹ ਵਿੱਚ ਮੈਸਾਂ ਜਿਹੜੀਆਂ ਗਊਆਂ ਵਿੱਚ ਗਲਤ ਨਿਕਲ ਜਾਂਦੀਆਂ ਨੇ, ਰਹਿੰਦੀਆਂ ਨਹੀਂ ਕਈਆਂ ਦੀਆਂ, ਇਹ ਫਿਰ ਰੱਸੇ ਕੱਢਣੇ ਪੈਂਦੇ ਨੇ ਇਹਨਾਂ ਦੇ।
ਹਾਂਜੀ ਹਾਂਜੀ। ਰਹਿੰਦੇ ਨਹੀਂ ਹੈਗੇ ਜੀ। ਰੱਸੇ ਕੱਢਣੇ ਪੈਂਦੇ ਨੇ।
ਅਤੇ ਮੈਂਸ ਭਈ ਇਹ ਖਰਾਬ ਵੀ ਹੋ ਜਾਂਦੀ ਹੈ, ਅੱਧ ਮੁੱਲ ਫਿਰ ਵੀ ਵਗ ਜਾਂਦੀ ਹੈ, 40 ਦੀ, 45 ਦੀ, 35 ਦੀ, 30 ਦੀ ਕੁਛ ਤਾਂ ਵਿਕਦੀ ਹੈ।
ਫਰੀ 45। ਠੀਕ ਹੈ ਵੀ, ਠੀਕ। ਠੀਕ ਹੈ, ਠੀਕ ਹੈ ਬਾਬੇ।
ਇਹ ਆਏਂ ਹੈ। ਹੂੰ।
ਤੇ ਕਿੰਨੇ ਕੁ ਜਿਹੜਾ ਆਪਣੇ ਮਤਲਬ ਆਪਣੇ ਆ ਅੱਗੇ ਬੱਚੇ ਹੋ ਰਹੇ ਨੇ ਇਹਨਾਂ ਦੇ, ਆਪਾਂ ਬੱਚੇ ਕਹਿੰਦੇ ਨੇ ਇਹਨਾਂ ਨੂੰ, ਕਿੰਨੇ ਕੁ ਵੇਚ ਦੇਣਾ ਸਾਲ ਦੇ ਵਿੱਚ ਤੋਂ ਇਹ?
ਹਾਂ ਹਾਂ। ਇਹ ਬੱਚੇ ਤਾਂ ਹੁਣ 5 7 10 ਤਾਂ ਪੰਜਾਂ ਤਾਂ ਮਰੇ ਜਾਂਦੇ ਨੇ, ਪੰਜ ਚਾਰ ਕੱਟੇ ਹੁਣ ਐਤਕੀ ਰਹੀਆਂ ਨੇ, ਅੱਧੇ ਤਾਂ ਮਰੇ ਮਰਾਈ ਲਿਆਂਦੀਆਂ ਨੇ ਮੱਝਾਂ।
ਮਰ ਜਾਂਦੇ ਨੇ। ਅੱਛਾ। ਅੱਛਾ ਅੱਛਾ ਜੀ।
ਹਾਂ, ਦੋ ਚਾਰ ਦੋ ਕੁ ਕੱਟੀਆਂ ਜਾਂਦੀਆਂ, ਵੇਚਤੀਆਂ ਬਾਈ ਤਿੰਨ ਬੱਚੇ ਉਹ ਵੇਚਤੇ, ਕੋਈ 4000 ਦੀ, ਕੋਈ 5 ਦੀ।
ਠੀਕ ਹੈ, ਠੀਕ ਆ ਵੀ, ਠੀਕ ਆ, ਠੀਕ ਆ, ਠੀਕ ਆ। ਠੀਕ। ਕੋਈ ਪੰਜ ਦੀ। ਤੇ ਜਿਵੇਂ ਆ ਇਹਨਾਂ ਦਾ ਕੀ ਫਰਕ ਹੁੰਦਾ ਵੀ ਬੂਰੀ ਹੈ ਜਿਵੇਂ ਆਹ ਕਾਲੀ, ਇਹਨਾਂ ਦਾ ਕੀ ਰੇਟ ਰੂਟ ਦਾ ਫਰਕ ਹੁੰਦਾ ਕੋਈ?
ਇਹ ਇਹਨਾਂ ਦਾ, ਹਾਂ, ਇਹ ਆਪਣੇ ਕੋਲ ਮੱਝਾਂ ਦੀਆਂ ਕੱਟੀਆਂ ਪਾਲੀਆਂ ਹੋਈਆਂ ਨੇ ਸਾਡੀਆਂ।
ਇਹ ਮਤਲਬ ਮਹਿੰਗੀ ਹੁੰਦੀ ਸਸਤੀ ਹੁੰਦੀ ਕਾਲੀ ਮੱਝ ਨਾਲੋਂ ਇਹ?
ਇਹ ਨਾ ਮਹਿੰਗੀ ਹੋਣਗੀਆਂ, ਇਹ ਸਸਤੀ ਨਹੀਂ ਹੁੰਦੀਆਂ।
ਬੂਰੀ ਮੱਝ ਮਹਿੰਗੀ ਹੋਊ? ਅੱਛਾ।
ਬੂਰੀ ਮੱਝ ਤਾਂ ਤੇਜ਼ ਰਹੂ, ਬੂਰੀ ਮੱਝ ਘੱਟ ਮਿਲਦੀ ਹੈ।
ਤੇਜ਼ ਰਹੂ। ਅੱਛਾ। ਮਾੜਾ ਲੱਗਿਆ ਵੀ ਦੱਸੀ ਮਾੜਾ ਇਹਦੇ ਬਾਰੇ ਕੁਛ, ਮਾੜੀ ਗੱਲਬਾਤ ਦੱਸਦੀ ਆਪਾਂ।
ਇਹ ਅਫਸਰ ਕੱਟੀ ਹੈ।
ਕਿਹੜੀ ਜੀ?
ਆਹੋ, ਗੱਭਣ ਤਾਂ ਹੋ ਗਈ ਇਹ 2-2.5 ਮਹੀਨੇ ਦੀ।
ਅੱਛਾ ਅੱਛਾ ਜੀ। ਠੀਕ ਆ, ਠੀਕ ਆ ਜੀ। ਇਹ ਕਾਲੀ ਮੱਝ ਨੂੰ ਮਤਲਬ ਵੱਧ ਹੈ ਇਹਦਾ ਰੇਟ ਜੀ, ਕਿਉਂ ਵੀ ਕੀ ਕਾਰਨ ਹੋਇਆ, ਕਿਉਂ ਰੰਗ ਕਰਕੇ ਸਿਰਫ?
ਹਾਂ, ਇਹਦਾ ਤਾਂ ਰੇਟ ਵੱਧਦਾ ਇਹ ਰੰਗ ਕਰਕੇ। ਹੁਣ ਬੂਰੀਆਂ ਮੱਝਾਂ ਨਹੀਂ ਰਹੀਆਂ ਅੱਗੇ, ਮੈਂ ਮੱਝਾਂ ਪੂਰੀਆਂ ਘੱਟ ਵਿਕਦੀਆਂ ਹੁੰਦੀਆਂ ਸੀ, ਹੁਣ ਇਹ ਵੱਧ ਵਿਕਦੀਆਂ ਨੇ।
ਰਹੀਆਂ ਨਹੀਂ ਹੈ ਜੀ। ਜਿਵੇਂ ਉਹ ਕਹਿੰਦੇ ਨੇ ਵੀ ਤੂੰ ਬੂਰੀ ਦੁੱਧ ਪੀਣਾ, ਉਹ ਕਹਾਵਤ ਕਹਿੰਦੇ ਨੇ, ਉਹ ਕਿਸੇ ਗੱਲ ਵਿੱਚ ਕਹਿੰਦੇ ਨੇ ਜੀ।
ਹਾਂ ਹਾਂ ਹਾਂ
ਠੀਕ ਆ, ਠੀਕ ਆ, ਠੀਕ ਆ ਜੀ। ਤੇ ਬਾਬੇ ਜੇ ਹੁਣ ਕੋਈ ਨੌਜਵਾਨ ਬੰਦਾ ਰੱਖਦਾ ਕੋਈ ਮੇਰੇ ਵਰਗਾ ਹਨਾ, ਜੇ ਕੋਈ ਜ਼ਿਮੀਂਦਾਰ ਭਰਾ ਰੱਖਣਾ ਚਾਹੁੰਦਾ, ਇੱਕ ਨਾ ਇੱਕ ਪਸ਼ੂ ਤੋਂ ਸ਼ੁਰੂ ਹੋ ਸਕਦਾ ਕੰਮ ਇਹ?
ਹਾਂ ਹਾਂ, ਇੱਕ ਤੋਂ ਹੋ ਜੂ, ਹਾਂ।
ਇੱਕ ਤੋਂ ਸ਼ੁਰੂ ਹੋ ਜਾਊਗਾ। ਠੀਕ ਆ, ਠੀਕ ਆ। ਪਰ ਕੰਮ ਕਰਨਾ ਕੋਈ ਸ਼ੌਂਕ ਨਾਲ ਹੈ।
ਇੱਕ ਤੋਂ ਇੱਕ, ਹਾਂ, ਇੱਕ ਤੋਂ ਦੋ ਵੀ ਕਰ ਸਕਦਾ ਉਹ, ਜਦੋਂ ਉਹਨੂੰ ਆਮਦਨ ਹੋਣ ਲੱਗ ਗਈ।
ਹਾਂ ਜੀ। ਅੱਛਾ ਅੱਛਾ ਜੀ।
ਜਦੋਂ ਦੋ ਤੋਂ ਆਮਦਨ ਹੋਣ ਗਾ, ਤਿੰਨ ਵੀ ਕਰ ਸਕਦਾ।
ਤਿੰਨ ਵੀ ਕਰ ਸਕਦਾ।
ਹਾਂ
ਠੀਕ ਆ, ਠੀਕ ਆ ਵੀ। ਮਤਲਬ ਤੂੰ ਐਂ ਕਹਿਣਾ ਚਾਹੁੰਦਾ ਵੀ ਫਾਇਦੇ ਕੰਮ ਹੈ ਇਹ ਜੇ ਦੇਖੀਏ ਆਪਾਂ, ਫਾਇਦਾ ਹੀ ਫਾਇਦਾ।
ਹੈ, ਹਾਂ, ਠੀਕ ਹੈ, ਠੀਕ।
ਅੱਛਾ।
ਬਈ ਆਇਆ ਵੀ ਹੁਣ ਠੇਕੇ ਦੀ ਜ਼ਮੀਨ ਨੂੰ ਫਾਇਦਾ। ਹੁਣ
ਮਤਲਬ ਇਹ ਵੀ ਸਮਝਾ ਬਾਬੇ ਤੂੰ ਠੇਕੇ ਜ਼ਮੀਨ ਨਾਲ ਮਤਲਬ।
80,000 ਨੂੰ ਕਿੱਲਾ ਹੋ ਗਿਆ ਬਾਈ।
80,000 ਕਿੱਲਾ ਹੋ ਗਿਆ, ਹਾਂ।
5,000 ਲਵਾਈ ਹੋਊਗੀ ਜੀਰੀ ਦੀ, ਉਹਦਾ ਵਿਆਜ ਹੋ ਗਿਆ, ਫਿਰ ਗਾਹਾਂ ਵਾਹੀ ਹੋ ਗਈ, 2000 ਦੀ ਕਿੱਲੇ ਦੀ ਦਵਾਈ ਪੈਂਦੀ ਹੈ, ਉਹਦਾ ਤਾਂ ਬਹੁਤ ਦੂਰ ਜਾਂਦਾ, ਇੰਨੀ ਫਸਲ ਨਹੀਂ ਹੁੰਦੀ।
ਹਾਂ ਹਾਂ ਹਾਂ, ਉਹਦਾ ਵਿਆਜ ਹੋ ਗਿਆ, ਲੱਖ ਦਾ ਹੋ ਗਿਆ ਮਤਲਬ ਸਿੱਧਾ। ਦਵਾਈ ਪੈਂਦੀ ਆ, ਇੰਨੀ ਫਸਲ ਨਹੀਂ ਹੁੰਦੀ।
ਹਾਂ
ਮਤਲਬ ਵੀ ਉਹਦੇ ਨਾਲ ਤਾਂ ਆਪਾਂ ਇੱਕ ਮੱਝ, ਦੋ, ਇੱਕ ਮੱਝ ਲੈ ਲਈਏ ਇਹ।
ਇਹ ਇੱਕ ਮੱਝ ਚਲ ਆਪਾਂ ਲੱਖ ਰੁਪਈਆ ਲਾਵਾਂਗੇ, ਲੱਖ ਦਾ ਇਹਦਾ ਵਿੱਚ ਹੀ ਖਰਚਾ, ਲੱਖ ਦਾ ਦੁੱਧ ਲਾ ਲੈ, ਵਿੱਚ ਇਹਦਾ ਖਰਚਾ ਮੁੜ ਜੂਗਾ।
ਹਾਂ, ਠੀਕ ਹੈ ਜੀ, ਠੀਕ ਆ, ਠੀਕ ਹੈ, ਠੀਕ ਹੈ ਜੀ,
ਬਾਕੀ ਆਪਣੀ ਪੰਜਾਂ ਕਿਹੜੀ ਮੈਂਸ ਹੈ ਉਹ ਆਪਣੀ ਫੀਰੀ ਰਹਿ ਜੂਗੀ 8-9 ਮਹੀਨਿਆਂ 'ਚ।
ਠੀਕ ਆ। ਵੀ 10 ਮਹੀਨੇ ਨਾਲ ਤਾਂ ਮੱਝ ਫਰੀ ਹੋ ਗਈ, ਪੈਸਾ ਬਚ ਗਿਆ, ਨਾਲੇ ਨਾਲੇ ਆਪਣੀ ਆਪਾਂ ਮਾਲਕੀ ਦੇ ਆਪ ਆ।
ਹਾਂ ਹਾਂ, ਬਸ ਉਹ ਐਂ ਸਮਝ ਲੈ, 10 ਮਹੀਨੇ ਲਾ ਲੈ, 9 ਲਾ ਲੈ, 11 ਲਾ ਲੈ, ਤੈਨੂੰ ਮੱਝ ਫਰੀ ਹੋ ਕੇ ਵਿੱਚੇ ਮੈਂਸ ਦਾ ਖਰਚਾ ਕੱਢ ਕੇ ਤੈਨੂੰ ਮੈਂਸ ਫਰੀ ਰਹਿ ਜੂਗੀ।
ਹਾਂ ਜੀ ਹਾਂ, ਹਾਂ ਜੀ ਹਾਂ, ਠੀਕ ਹੈ ਜੀ, ਹਾਂ ਜੀ,
ਬੇਸ਼ੱਕ ਜੀ 60 ਦੀ ਰਹੇ, ਉਹ ਬੇਸ਼ੱਕ ਜੀ 50 ਦੀ ਹੈ, ਉਹ ਪੈਸੇ ਤੈਨੂੰ ਬਚ ਜਾਣਗੇ।
ਠੀਕ ਹੈ। ਬਚੇ ਜਾਣਗੇ, ਬਚੇ ਜਾਣਗੇ।
ਹਾਂ
ਤੈਂ ਬੱਬੇ ਤੇ ਸੋਚਿਆ ਦੀ ਪਹਿਲਾਂ ਵੀ ਆਪਣੇ ਇੰਨਾ ਵੀ ਵਧ ਜੂ ਕੰਮ ਇਹ ਜਿਹਦਾ?
ਹਾਂ, ਬਸ ਪਹਿਲਾਂ ਸੋਚੀਏ ਸੀ ਵਪਾਰ ਜ਼ਿਆਦਾ ਵੇਚਦੇ ਜ਼ਿਆਦੇ ਤੇ ਹੁਣ ਘੱਟ ਵੇਚਦੇ ਆ ਵਪਾਰ ਵਾਲੀਆਂ।
ਅੱਛਾ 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 ਵੀ ਠੀਕ ਹੈ, ਠੀਕ ਹੈ ਵੀ,
ਕਿਉਂ ਹੁਣ ਮੈਂਸ ਮਹਿੰਗੀ ਜ਼ਿਆਦੇ ਹੈ, ਹੁਣ ਤਾਂ ਇਹ ਬੰਦਿਆਂ ਹੁਣ ਤਾਂ 1.5 ਲੱਖ ਦੀ ਮੈਂਸ 1.25 ਲੱਖ ਦੀ ਆਉਂਦੀ ਹੈ, ਉਹਨੇ ਅਗਲਾ ਪੈਸੇ ਨਹੀਂ ਕੋਈ ਲਾਉਂਦਾ।
ਠੀਕ ਹੈ ਵੀ, ਠੀਕ ਹੈ ਵੀ, ਠੀਕ ਹੈ, ਠੀਕ। ਪੈਸੇ ਨਹੀਂ ਕੋਈ ਲਾਉਂਦਾ।
ਹਾਂ, ਹੁਣ ਕਿਹੜੀ ਬਈ ਨਫਾ ਦੇ ਜਾਂਦੀ ਹੈ ਜਾਂ ਵੇਚ ਆਉਂਦੇ ਨੇ ਮੁੰਡੇ ਮੰਡੀਆਂ ਮੰਡੀਆਂ 'ਤੇ ਲੈ ਜਾਂਦੇ ਨੇ, ਕੱਢ ਵੇਚੇ।
ਠੀਕ ਹੈ। ਇੱਕ ਆਹ ਬਿਮਾਰੀ ਚੱਲ ਪੈਂਦੀ ਆ ਵੀ, ਉਹਦਾ ਕੀ ਕਾਰਨ ਹੋ ਜਾਂਦਾ?
ਇਹ ਐਤਕੀ ਹੋਇਆ ਬਈ ਮੁੱਗੇ।
ਮਤਲਬ ਆਪਣੀ ਤਾਂ ਬਚਤ ਰਹੀ ਆ।
ਹਾਂ, ਆਪਣੇ ਬੱਚੇ, ਆਪਣੇ ਬੱਚੇ
ਚਲੋ ਵਧੀਆ ਵਧੀਆ। ਕੀ ਇਹ ਕੋਈ ਬਚਤ ਵਾਸਤੇ ਕੀ ਕੀਤਾ ਤੈਨੇ ਇਹ ਜਿਹਾ ਵੀ ਜਿਹੜਾ ਬਚਤ ਰਹੀ ਆਪਣੇ ਕਿ ਕੁਦਰਤੀ ਏ?
ਨਾ, ਬਸ ਉਹੀ ਕੁਦਰਤੀ ਉਹ ਹੈ। ਕਿਉਂ ਕਿਤੇ ਬਿਮਾਰੀ ਜ਼ਿਆਦਾ ਵੀ ਪੈ ਗਈ ਪਿੰਡਾਂ ਪਿੰਡਾਂ 'ਚ, ਇੱਥੇ ਲਾ ਕੇ ਉਹ ਸੱਤ ਲੱਖ ਦੀ, ਪਰ ਬੈੜੀਆਂ ਨੂੰ ਪੈ ਗਈ ਸੀ।
ਅੱਛਾ ਹਾਂ, ਮੂੰਹ ਖੁਰ ਕਹਿੰਦੇ ਨੇ ਜਿਹਨੂੰ ਆਪਾਂ। ਠੀਕ ਆ ਵੀ, ਠੀਕ ਆ। ਤੇ ਬਾਬੇ, ਹਾਂ ਬਾਬਾ ਜੀ, ਗੱਲ ਕਰੀਏ ਵੀ ਤੂੰ ਕਹਿਣਾ ਵੀ ਇਹ ਕੰਮ ਫਾਇਦਾ ਹੈਗਾ ਜੇ ਆਪਾਂ ਨੌਜਵਾਨ ਭਰਾ ਕਰਦਾ ਕੋਈ ਆਪਣਾ, ਫਾਇਦਾ ਹੀ ਫਾਇਦਾ ਕਰਨਾ ਚਾਹੀਦਾ ਮਤਲਬ।
ਹਾਂ, ਫਾਇਦਾ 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 ਫਾਇਦਾ, ਹਾਂ, ਕਰਨਾ ਚਾਹੀਦਾ।
ਠੀਕ ਆ ਵੀ, ਠੀਕ ਆ। ਤੇ ਆਪਣਾ ਹੋਰ ਕੋਈ ਗੱਲਬਾਤ ਦੱਸ ਕੋਈ ਇਹਨਾਂ ਬਾਰੇ ਕਿ ਬਸ ਵੀ ਫਤਿਹ ਬੁਲਾ ਦਈਏ ਆਪਾਂ।
ਹੋਰ ਠੀਕ, ਹੋਰ ਠੀਕ ਹੈ, ਫਤਿਹ ਬੁਲਾ ਦੀ।
ਠੀਕ ਆ, ਠੀਕ ਆ, ਧੰਨਵਾਦ ਬਾਬੇ ਤੇਰਾ।